ਅੱਗੇ ਤੁਰਨ ਦੇ ਲਈ ਸਾਡੇ ਅਧਿਆਪਕ ਸਾਥੀ, ਸਾਡੀਆਂ ਭੈਣਾਂ, ਸਾਡੇ ਵੀਰ, ਸਾਡੇ ਬਜ਼ੁਰਗ ਵਿਸ਼ੇਸ਼ ਤੌਰ ਤੇ ਸਾਡੇ ਸਾਥ ਦੇਣ ਦੇ ਲਈ ਸਾਡੇ ਵਿੱਚ ਪਹੁੰਚੇ ਆ। ਅਦਬ ਸਤਿਕਾਰ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ। ਤਾਂ ਇੱਕ ਗੱਲ ਮੈਂ ਅਕਸਰ ਕਰਦਾ ਹੁੰਦਾ, ਮੋਸਟਲੀ ਮਜ਼ਦੂਰ ਪਰਿਵਾਰਾਂ ਦੇ ਵਿੱਚੋਂ, ਕਿਸਾਨ ਪਰਿਵਾਰਾਂ ਦੇ ਵਿੱਚੋਂ ਸਾਡੇ ਜਿਹੜੇ ਸੱਜਣ ਮਿੱਤਰ ਪਹੁੰਚੇ ਹੋਏ ਆ। ਸਾਨੂੰ ਪਤਾ ਹੈ ਵੀ ਜਦੋਂ ਅਸੀਂ ਪਾਣੀ ਲਾਉਂਦੇ ਆ ਤਾਂ ਮੋਗੇ ਦੇ ਵਿੱਚ ਜਦੋਂ ਝਾਫਾ ਫਸ ਜਾਂਦਾ, ਉਹ ਤੰਗ ਬਹੁਤ ਕਰਦਾ। ਪਤਾ ਨਾ ਜੀ ਇਸ ਗੱਲ ਦਾ ਆਪਾਂ ਨੂੰ ਸਾਰਿਆਂ ਨੂੰ ਬਹੁਤ ਚੰਗੀ ਤਰ੍ਹਾਂ ਪਤਾ ਹੈ। ਤੇ ਜਿਹੜੇ ਇਹ ਝਾਫੇ ਫਸੇ ਹੋਏ ਆ ਪਿਛਲੇ 4 ਸਾਲਾਂ ਤੋਂ, ਇਹਨਾਂ ਦਾ ਸਾਲ ਕੁ ਹੀ ਰਹਿ ਗਿਆ ਤੇ ਅਗਲੇ ਸਾਲ ਤੋਂ ਆਪਾਂ ਇਹ ਝਾਫੇ ਕੱਢ ਦੇਣੇ ਆ। ਕੱਢ ਦਿਆਂਗੇ ਨਾ? ਨਾਅਰਾ ਲਾ ਕੇ ਦੱਸੋ ਯਾਰ, ਇਨਕਲਾਬ ਜਿੰਦਾਬਾਦ! ਸਾਮਰਾਜਵਾਦ ਮੁਰਦਾਬਾਦ! ਸੋ ਤੁਹਾਡੀ ਐਕਸਾਈਟਮੈਂਟ ਬਰਕਰਾਰ ਰਹਿਣੀ ਚਾਹੀਦੀ ਹੈ। ਸੋ ਆਓ, ਮੈਂ ਇੱਕ ਗੀਤ, ਮੈਂ ਅਕਸਰ ਸਾਡੀਆਂ ਸਟੇਜਾਂ ਦੇ ਉੱਪਰ ਪਹਿਲਾਂ ਗਾਉਂਦਾ ਸੀ, ਵਿਕਰਮ ਦੇਵ ਸਰ ਬੈਠੇ ਹੋਏ ਨੇ, ਸੰਦੀਪ ਗਿੱਲ ਸਾਡੇ ਵੱਡੇ ਵੀਰ ਬੈਠੇ ਹੋਏ ਨੇ। ਸੋ ਗੀਤ ਤੁਹਾਡੇ ਰੂਬਰੂ ਕਰਦਾ ਹਾਂ, ਥੋੜ੍ਹਾ ਜਿਹਾ ਧਿਆਨ ਦੇਣਾ। ਤੇ ਇੱਕ ਮੈਨੂੰ ਲੱਗਦਾ ਵੀ ਜੇਕਰ ਆਪਾਂ ਨੂੰ ਵਾਰ-ਵਾਰ ਕਹਿਣਾ ਪੈ ਰਿਹਾ, ਵੀਰ ਜੀ ਨੇ ਤੁਹਾਨੂੰ ਬਹੁਤ ਵਾਰ ਕਹਿਤਾ, ਸਾਡੇ ਵੀਰਾਂ ਨੂੰ, ਸਾਡੇ ਭਰਾਵਾਂ ਨੂੰ, ਇਹ ਕੋਈ ਚੰਗੀ ਗੱਲ ਨਹੀਂ ਹੈ। ਅਸੀਂ ਅਧਿਆਪਕ ਹੈ, ਜੇ ਸਾਨੂੰ ਵਾਰ-ਵਾਰ ਕਹਿਣਾ ਰਿਹਾ ਕਿ ਬੈਠ ਜਾਓ ਯਾਰਾ, ਖਾਲੀ ਥਾਵਾਂ ਭਰ ਲਓ, ਬੈਠ ਜਾਓ ਯਾਰ, ਤਾਂ ਮੈਨੂੰ ਨਹੀਂ ਲੱਗਦਾ ਕਿ ਇਹ ਬਾਹਲੀ ਸਿਆਣੀ ਗੱਲ ਹੈਗੀ, ਇਹ ਬਾਹਲੀ ਚੰਗੀ ਗੱਲ ਨਹੀਂ ਹੈਗੀ। ਵਾਰ-ਵਾਰ ਤੁਹਾਨੂੰ ਮੇਰੇ ਖਿਆਲ ਦੇ ਵਿੱਚ ਜਦੋਂ ਦਾ ਮੈਂ ਸੁਣ ਰਿਹਾ, 20 ਤੋਂ ਲੈ ਕੇ 30 ਕੁ ਵਾਰ ਸਾਡੇ ਵੀਰ ਨੇ ਕਹਿਤਾ ਕਿ ਵੀਰੇ ਬੈਠ ਜਾਓ ਯਾਰ ਸਾਰੇ, ਇੱਥੇ ਖਾਲੀ ਜਗ੍ਹਾ ਪਈ ਹੈ, ਨਾਲੇ ਫੋਟੋਆਂ ਬਹੁਤ ਵਧੀਆ ਆਉਣਗੀਆਂ, ਨਾਲੇ ਆਪਣਾ ਸਬਰ ਪਰਖਿਆ ਜਾਊਗਾ ਵੀ ਅਸੀਂ ਕਿੰਨਾ ਕੁ ਪੇਸ਼ੈਂਸ ਰੱਖਦੇ ਹਾਂ। ਸਾਰੇ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਿ ਇੱਕ ਵਾਰੀ ਬੈਠ ਜਾਓ ਜੀ। ਹਾਂ। ਹੋ ਮੰਨਿਆ ਕਿ ਕੋਈ ਬੱਦਲੀ ਧੁੱਪਾਂ ਰੋਕ ਵੀ ਲੈਂਦੀ ਏ, ਉਹ ਚਾਨਣ ਦੇ ਫੰਬਿਆਂ ਤਾਈਂ ਸੋਖ ਵੀ ਲੈਂਦੀ ਏ। ਓ ਮੰਨਿਆ ਕਿ ਕੋਈ ਬੱਦਲੀ ਧੁੱਪਾਂ ਰੋਕ ਵੀ ਲੈਂਦੀ ਏ, ਉਹ ਚਾਨਣ ਦੇ ਫੰਬਿਆਂ ਤਾਈਂ ਸੋਖ ਵੀ ਲੈਂਦੀ ਏ। ਪਰ ਨੂਰ ਦੇ ਜਾਏ, ਓ ਨੂਰ ਦੇ ਜਾਏ, ਪਰ ਨੂਰ ਦੇ ਜਾਏ ਕਰਨ ਗੁਲਾਮੀ ਗਿੱਝਦੇ ਨਹੀਂ ਹੁੰਦੇ। ਸੂਰਜ ਕਦੇ ਵੀ ਕਣੀਆਂ ਦੇ ਵਿੱਚ ਭਿੱਜਦੇ ਨਹੀਂ ਹੁੰਦੇ, ਸੂਰਜ ਕਦੇ ਵੀ ਕਣੀਆਂ ਦੇ ਵਿੱਚ ਭਿੱਜਦੇ ਨਹੀਂ ਹੁੰਦੇ। ਹੋ ਜਿਹੜੇ ਪਾਣੀ ਅੰਦਰ ਕੋਈ ਰਵਾਨੀ ਨਹੀਂ ਹੁੰਦੀ, ਉਸ ਪਾਣੀ ਤੇ ਆਉਂਦੀ ਕਦੇ ਜਵਾਨੀ ਨਹੀਂ ਹੁੰਦੀ। ਓ ਜਿਹੜੇ ਪਾਣੀ ਅੰਦਰ ਕੋਈ ਰਵਾਨੀ ਨਹੀਂ ਹੁੰਦੀ, ਉਸ ਪਾਣੀ ਤੇ ਆਉਂਦੀ ਕਦੇ ਜਵਾਨੀ ਨਹੀਂ ਹੁੰਦੀ। ਸੌੜੀਆਂ ਸੋਚਾਂ, ਓ ਸੌੜੀਆਂ ਸੋਚਾਂ, ਸੌੜੀਆਂ ਸੋਚਾਂ ਕੋਲੋਂ ਬੀਬਾ ਸਿੱਝਦੇ ਨਹੀਂ ਹੁੰਦੇ। ਸੂਰਜ ਕਦੇ ਵੀ ਕਣੀਆਂ ਦੇ ਵਿੱਚ ਭਿੱਜਦੇ ਨਹੀਂ ਹੁੰਦੇ, ਸੂਰਜ ਕਦੇ ਵੀ ਕਣੀਆਂ ਦੇ ਵਿੱਚ ਭਿੱਜਦੇ ਨਹੀਂ ਹੁੰਦੇ। ਓ ਮਿਰਗਾ ਤੇਰੇ ਅੰਦਰ ਹੀ ਕਸਤੂਰੀ ਹੁੰਦੀ ਏ, ਹਰ ਕੰਮ ਦੇ ਵਿੱਚ ਮਿਹਨਤ ਬੜੀ ਜ਼ਰੂਰੀ ਹੁੰਦੀ ਏ।
ਮਿਰਗਾ ਤੇਰੇ ਅੰਦਰ ਹੀ ਕਸਤੂਰੀ ਹੁੰਦੀ ਏ, ਹਰ ਕੰਮ ਦੇ ਵਿੱਚ ਮਿਹਨਤ ਬੜੀ ਜ਼ਰੂਰੀ ਹੁੰਦੀ ਏ। ਮੋਮਬੱਤੀ ਨਾਲ, ਓ ਮੋਮਬੱਤੀ ਨਾਲ, ਮੋਮਬੱਤੀ ਨਾਲ ਕਦੇ ਕੜਾਹੇ ਰਿੱਝਦੇ ਨਹੀਂ ਹੁੰਦੇ। ਸੂਰਜ ਕਦੇ ਵੀ ਕਣੀਆਂ ਦੇ ਵਿੱਚ ਭਿੱਜਦੇ ਨਹੀਂ ਹੁੰਦੇ। ਸੂਰਜ ਕਦੇ ਵੀ ਕਣੀਆਂ ਦੇ ਵਿੱਚ ਭਿੱਜਦੇ ਨਹੀਂ ਹੁੰਦੇ। ਓ ਕਿਉਂ ਆਪਣੇ ਮੱਥੇ ਤੇ ਸਾਨੂੰ ਨਾਜ਼ ਨਹੀਂ ਹੁੰਦਾ? ਕਿਉਂ ਨਫ਼ਰਤ ਦਾ ਕੋਈ ਦਵਾ ਇਲਾਜ ਨਹੀਂ ਹੁੰਦਾ? ਓ ਕਿਉਂ ਆਪਣੇ ਮੱਥੇ ਤੇ ਸਾਨੂੰ ਨਾਜ਼ ਨਹੀਂ ਹੁੰਦਾ? ਕਿਉਂ ਨਫ਼ਰਤ ਦਾ ਕੋਈ ਦਵਾ ਇਲਾਜ ਨਹੀਂ ਹੁੰਦਾ? ਸ਼ਾਨ ਕਿਸੇ ਦੀ, ਓ ਸ਼ਾਨ ਕਿਸੇ ਦੀ, ਸ਼ਾਨ ਕਿਸੇ ਦੀ ਵੇਖ ਵੇਖ ਕੇ ਖਿਝਦੇ ਨਹੀਂ ਹੁੰਦੇ। ਸੂਰਜ ਕਦੇ ਵੀ ਕਣੀਆਂ ਦੇ ਵਿੱਚ ਭਿੱਜਦੇ ਨਹੀਂ ਹੁੰਦੇ। ਸੂਰਜ ਕਦੇ ਵੀ ਕਣੀਆਂ ਦੇ ਵਿੱਚ ਭਿੱਜਦੇ ਨਹੀਂ ਹੁੰਦੇ। ਸੂਰਜ ਕਦੇ ਵੀ ਕਣੀਆਂ ਦੇ ਵਿੱਚ ਭਿੱਜਦੇ ਨਹੀਂ ਹੁੰਦੇ। ਇੱਕ ਲਾਸਟ ਅੰਤਰਾ ਗਾਉਣ ਲੱਗਿਆ, ਉਹ ਨਾਲ ਨਾਲ ਤੁਹਾਡੀ ਤਾੜੀ। ਤੇ ਪੀਪਾ ਮੰਤਰੀ 2 ਨੂੰ ਆਪਾਂ ਦੱਸ ਦੇਣਾ ਵੀ ਇਹ ਤਾੜੀ ਇਕੱਲੀ ਦੋ ਹੱਥਾਂ ਨਾਲ ਹੀ, ਕਈ ਵਾਰੀ ਇੱਕ ਹੱਥ ਨਾਲ ਵੀ ਵੱਜ ਜਾਂਦੀ ਹੁੰਦੀ ਹੈ। ਸੋ ਇੱਕ ਹੱਥ ਨਾਲ ਤਾੜੀ ਮਾਰਨ ਦਾ ਸਮਾਂ ਬਹੁਤ ਜਲਦੀ ਪਹੁੰਚਣ ਵਾਲਾ ਹੈ। ਸੋ ਤਾੜੀ ਦੇ ਨਾਲ ਲਾਸਟ ਅੰਤਰਾ ਮੈਂ ਗਾਉਣ ਲੱਗਾ। 1, 2, 3, ਸਟਾਰਟ। ਮਿਰਗਾ ਤੇਰੇ ਅੰਦਰ ਹੀ ਕਸਤੂਰੀ ਹੁੰਦੀ ਏ, ਹਰ ਕੰਮ ਦੇ ਵਿੱਚ ਮਿਹਨਤ ਬੜੀ ਜ਼ਰੂਰੀ ਹੁੰਦੀ ਏ। ਮਿਰਗਾ ਤੇਰੇ ਅੰਦਰ ਹੀ ਕਸਤੂਰੀ ਹੁੰਦੀ ਏ, ਹਰ ਕੰਮ ਦੇ ਵਿੱਚ ਮਿਹਨਤ ਬੜੀ ਜ਼ਰੂਰੀ ਹੁੰਦੀ ਏ। ਮੋਮਬੱਤੀ ਨਾਲ, ਓ ਮੋਮਬੱਤੀ ਨਾਲ, ਮੋਮਬੱਤੀ ਨਾਲ ਕਦੇ ਕੜਾਹੇ ਰਿੱਝਦੇ ਨਹੀਂ ਹੁੰਦੇ। ਸੂਰਜ ਕਦੇ ਵੀ ਕਣੀਆਂ ਦੇ ਵਿੱਚ ਭਿੱਜਦੇ ਨਹੀਂ ਹੁੰਦੇ। ਸੂਰਜ ਕਦੇ ਵੀ ਕਣੀਆਂ ਦੇ ਵਿੱਚ ਭਿੱਜਦੇ ਨਹੀਂ ਹੁੰਦੇ। ਸੂਰਜ ਕਦੇ ਵੀ ਕਣੀਆਂ ਦੇ ਵਿੱਚ ਭਿੱਜਦੇ ਨਹੀਂ ਹੁੰਦੇ। ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਇਨਕਲਾਬ ਜ਼ਿੰਦਾਬਾਦ! ਜ਼ਿੰਦਾਬਾਦ, ਜ਼ਿੰਦਾਬਾਦ! ਸਾਮਰਾਜਵਾਦ ਮੁਰਦਾਬਾਦ!